ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਹੋਈ ਤੇ ਇੱਕ ਦਿਖਾਵਾਂਗੇ ਗੱਭਣ ਜਰਸੀ ਤੁਹਾਨੂੰ। ਰੇਟ ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਸੀਰਾ ਬਾਈ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਫੈਕਟਰੀ ਦਾ ਪਿੰਡ ਆ ਗਿਆ ਹਨਾ?
ਹਾਂ ਹਾਂ ਬਾਈ, ਤੇ ਬਰਨਾਲੇ ਤੋਂ ਦਸ ਕੁ ਕਿਲੋਮੀਟਰ ਰਹਿ ਵਾ, ਸੱਤ ਅੱਠ ਕਿਲੋਮੀਟਰ ਆਪਣੇ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਮੋਬਾਈਲ ਨੰਬਰ ਜੀ? ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਸੱਤਰ ਅੱਠ ਸੌ ਨੌ।
ਜਿਹੜੀ ਪਹਿਲਾ ਨੰਬਰ ਤੇ ਆਪਾਂ ਬੈਠ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਬਾਈ ਪਹਿਲਾਂ ਨਾ ਮੂੰਹੋਂ ਦੋ ਦੰਦ ਆ ਗਈ।
ਬੱਚਾ ਕੀ ਦਿੱਤਾ?
ਬੱਚਾ ਬੱਛਾ ਬਾਈ।
ਸੋ ਮਗਰ ਆ ਗਿਆ ਬੱਚਾ।
ਹਾਂ ਜੀ।
ਤੇ ਇਹ ਕਿਵੇਂ ਦੇਣਾ ਸੂਈ ਨੂੰ?
ਸੂਈ ਨੂੰ ਬਾਈ ਕੱਲ ਰਾਤ ਹੀ ਸੂਈ ਹੈਗੀ ਹਨਾ, ਪੰਜ ਸੱਤ ਕਿਲੋ ਬੋਲਾ ਕੱਢਤਾ ਆਪਾਂ।
ਜੀ।
ਇੰਨੀ ਕੁ ਪਾ ਗਈ। ਸ਼ੀਰ ਠੰਡੀ ਇੰਨੀ ਆ, ਕੋਈ ਬਿਨਾਂ ਨਿਆਣਾ ਨੂਣਾ ਪਾਏ ਤੋਂ ਕਿਵੇਂ ਮਰਜੀ ਥੱਲੇ ਲੈ ਕੇ ਚੋਲੇ।
ਠੀਕ ਹੈ, ਜੇਰ ਜੂਰ ਜਮਾ ਡਾਨਾ।
ਜੇ ਜੂ ਜਮਾ ਓਕੇ ਆ ਬਾਈ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ ਬਾਈ ਚੌਵੀ ਪੱਚੀ ਕਿਲੋ ਗਰਮੀ ਦੇ ਹਿਸਾਬ ਨਾਲ ਹਨਾ।
ਵੀਹ ਮੰਨ ਕੇ ਲੈ ਲੇ ਬੰਦਾ।
ਵੀਹ ਤਾਂ ਖੁੱਲ੍ਹਾ ਹੀ ਪਾ ਦੂ ਬਾਈ ਹਨਾ, ਇੰਨੀ ਵੀਹ ਫਿਰ ਵੱਡੀ ਬਹੁਤ ਆ ਬੈਠ, ਇਹਨੇ ਵੀਹ ਪਾਇਆ ਤਾਂ ਫਿਰ।
ਪੈਸੇ ਕਿੰਨੇ ਕੁ ਨਾਲ ਸਰੂ ਆਪਣਾ?
ਇੱਕ ਦਸ ਦੀ ਦੇ ਦਾਂਗੇ ਜੀ।
ਮਾਨਤਾਨ ਹੋ ਜਾਊਗਾ।
ਹਾਂ ਜੀ ਹਾਂ ਜੀ।
ਤੋਰ ਦੇ ਬਾਹਰ ਨੂੰ। ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ, ਬਾਡੀ ਸਟਰਕਚਰ ਵਗੈਰਾ ਪੂਰਾ ਓਕੇ ਆ। ਤੇ ਵੀਰੇ ਦੰਦੋਂ ਜਮਾ ਕਨਫਰਮ ਆ ਦੋ ਦੰਦ?
ਬਾਈ ਦੰਦ ਦਿਖਾਵਾਂਗੇ ਆਪਾਂ ਹਨਾ।
ਠੀਕ ਹੈ, ਦੰਦੋਂ ਦੋ ਦੰਦ ਕਨਫਰਮ ਆ। ਤੇ ਬਾਕੀ ਲੇਵਾ ਯਾਰ ਫਿਟਨੈਸ ਦੇਖੋ ਹਵਾਨੇ ਦੀ ਜਮਾ। ਸੋ ਮੂੰਹ ਮੱਥਾ ਸੋਹਣਾ ਤੇ ਕੁਆਲਿਟੀ ਦੇਖੋ ਹਵਾਨੇ ਜਮਾ, ਜਿਹੜੀ ਚੀਜ਼ ਦੇਖਣ ਵਾਲੀ ਆ। ਸੋ ਦੇਖੋ ਹਵਾਨਾ ਸੋਹਣਾ, ਫੋਰ ਬਾਈ ਫੋਰ ਹੀ ਆ ਜਮਾ, ਕੰਪੈਕਟ ਹਵਾਨਾ, ਹਵਾਨਾ ਗੁਲਾਬੀ ਕਰਦੀ ਤੁਰੀ ਜਾਂਦੇ। ਜਿੰਨਾ ਹਵਾਨਾ ਗੁਲਾਬੀ ਕਰੇ ਓਬਵੀਅਸਲੀ ਪਸ਼ੂ ਨੇ ਉਸ ਦੇ ਅਕੋਰਡਿੰਗ ਦੁੱਧ ਪਾਉਣਾ ਹੁੰਦਾ ਹੈਗਾ। ਸੋ ਦੇਖੋ ਯਾਰ ਕਿਆ ਬਾਤਾਂ, ਫੋਰ ਬਾਈ ਫੋਰ, ਇੱਕ ਦਸ ਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਦੁੱਧ ਮੰਨ ਕੇ ਚੱਲੇ ਵੀ ਵੀਰ ਵੀਹ ਕਿਲੋ ਤੋਂ ਪਾਰ ਵਾਲਾ ਹਨਾ।
ਪੱਚੀ ਕਿਲੋ ਬਾਈ ਕਿਹੜਾ ਮਰਜ਼ੀ ਮੰਨ ਕੇ ਲੈ ਜੀ ਹਨਾ, ਪੱਚੀ ਕਿਲੋ ਆਰਾਮ ਨਾਲ ਦੇਖੋ।
ਠੀਕ ਹੈ, ਦੰਦ ਆਪਣੇ ਕਨਫਰਮ ਚ ਰਹੇ ਤੇ ਕਾਹਨੂੰ ਮੱਥਾ ਮਾਰਨਾ ਆਪਣਾ ਕਰਦੀ ਬੜਾ ਇਸ ਲਈ ਨੂੰ।
ਦਿਖਾ ਇਹਨਾਂ ਦੇ।
ਸੋ ਆਹ ਦੇਖੋ ਜਮਾ ਦੋਗੇ ਦੰਦ ਕੱਢੇ ਹਲੇ ਹਨਾ।
ਹਾਂ ਦੋ। ਹਾਂ ਹਾਂ
ਸੋ ਵੀਰੋ ਧਾਰਾਂ ਪਹਿਲਾਂ ਮਾਰ ਕੇ ਦਿਖਾਉਂਦੇ ਆ ਤੇ ਕੋਈ ਬੱਚਾ ਛੱਡਿਆ ਕੋਈ ਨਿਆਣਾ ਨਹੀਂ ਪਾਇਆ, ਕਹਿੰਦੇ ਬਸ ਜਦੋਂ ਮਰਜ਼ੀ ਥੱਲੇ ਬਹਿ ਜਾਓ, ਉਹ ਸਿਸਟਮ ਆ ਹਨਾ। ਤੇ ਥੋੜ੍ਹੀ ਥੋੜ੍ਹੀ ਸਵੈਲਿੰਗ ਜ਼ਰੂਰ ਪਾਈ ਵੀ ਆ ਹਨਾ।
ਹਾਂ ਹਾਂ ਹਜੇ ਹੈਗੀ ਆ ਬਾਈ, ਭਲਾ ਜੀ ਸੈੱਟ ਹੋ ਜੂਗੀ, ਜੇ ਆਪਾਂ ਕਰ ਦਿੰਦੇ ਹਾਂ
ਠੀਕ ਹੈ ਠੀਕ ਹੈ। ਸੋ ਜਿਉਂ ਜਿਉਂ ਬਣਾ ਲੈਣਗੇ ਉਹ ਚੌਂ ਤੋਂ ਦੁੱਧ ਤੇ ਬਣਦੀ ਤੁਰੀ ਜਾਣਾ ਬਸ। ਠੀਕ ਆ, ਓਕੇ ਵੀਰੇ। ਤੇ ਚੋਣ ਚ ਤੇ ਮੂੰਹੋਂ ਦੋ ਦੰਦ, ਮੇਰੇ ਕੋਲ ਦੋ ਦੰਦ ਬੈੜ ਬਹੁਤ ਘੱਟ ਮਿਲਦੀ ਆ। ਚਵਾ ਦੇਖੋ ਜਮਾ ਕਿਆ ਬਾਤ ਆ, ਗਰਨੇ ਵਰਗਾ। ਪਰ ਠੀਕ ਆ ਵੀਰੇ, ਓਕੇ ਆ।
ਬਾਈ।
ਤੇ ਅੱਗੇ ਦੂਜੇ ਨੰਬਰ ਤੇ ਜਰਸੀ ਦੇਖ ਰਹੇ ਆ ਆਪਾਂ, ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਬਾਈ ਤੀਜਾ ਸੂਆ ਇਹਦਾ।
ਤੀਜਾ ਸੂਆ ਸੂੰਦੀ ਆ। ਤੇ ਇੱਕ ਇੱਕ ਦਿਨ ਲੈਂਦੀ ਆ ਇਹ?
ਬਸ ਦੋ ਚਾਰ ਦਿਨ ਲੈ ਜੂਗੀ ਹਨਾ, ਸੂ ਵੀ ਸਕਦੀ ਆ ਗਰਮੀ ਦੇ।
ਦੋ ਚਾਰ ਦਿਨ ਦੁੱਧ ਕਿੰਨਾ ਕੁ ਦੇ ਦੂਗੀ
ਦੁੱਧ ਬਾਈ ਮਾਲਕ ਦਾ ਦੱਸਣਾ ਸੋਲਾਂ ਸਤਾਰਾਂ ਕਿਲੋ ਦੇ ਦਿੰਦੀ ਆ।
ਜੀ? ਤੇ ਰੇਟ ਇਹਦਾ?
ਰੇਟ ਬਾਈ ਦਾ ਪੈਂਹਠ ਹਜ਼ਾਰ ਰੁਪਇਆ ਕਰ ਦਿਆਂਗੇ,
ਤੋਰੀ ਵਾਰ ਨੂੰ ਇਹਨੂੰ ਫਿਰ। ਸੋ ਪੈਂਹਠ ਹਜ਼ਾਰ, ਦੋ ਚਾਰ ਦਿਨ ਸੂਣ ਚ ਬਾਕੀ, ਸੂਆ ਬਾਈ ਜੀ ਤੀਜਾ ਸੂੰਦੀ ਆ।
ਬਾਕੀ ਕਰ ਦਾਂਗੇ ਮਾਨਤਾਨ ਜਿਵੇਂ ਕੋਈ ਕਹੂ ਹਨਾ।
ਠੀਕ ਹੈ, ਥੋੜੀ ਮਧਰੀ ਗੋਡੀ ਚ ਆ ਗਈ ਹਨਾ। ਤੇ ਪਰ ਠੀਕ ਹੈ, ਕੱਦ ਦਰਮਿਆਨਾ ਹੈਗਾ ਤੇ ਪਰ ਮੂੰਹ ਮੱਥਾ ਬੇਰਬੂਲ ਦੇਖੋ ਬੈੜ ਦੀ ਬਹੁਤ ਜ਼ਿਆਦਾ ਆ।
ਜਰਸੀ ਦੇ ਕੱਦ ਛੋਟੇ ਹੀ ਹੁੰਦੇ ਨੇ ਹਨਾ ਬਈ। ਜਾ
ਥੱਲੇ ਰਿੰਕਲਸ ਵਗੈਰਾ ਹਵਾਨੇ ਤੇ ਸੋਹਣੇ ਦਿਖਾਈ ਦਿੰਦੇ ਆ। ਰੇਟ ਪੈਂਹਠ ਹਜ਼ਾਰ ਰੁਪਿਆ। ਜਾਣ ਸਾਰ ਤੁਹਾਡੇ ਘਰੇ ਦੋ ਚਾਰ ਦਿਨਾਂ ਸੂਪੂਗੀ, ਅੱਖਾਂ ਸਾਹਮਣੇ ਸੂਗੀ, ਜੇਰ ਤੁਹਾਡੇ ਸਾਹਮਣੇ ਪਊਗੀ। ਤੇ ਦੁੱਧ ਦੀ ਗੱਲ ਕਰੀਏ ਸਤਾਰਾਂ ਅਠਾਰਾਂ ਕਿਲੋ ਦੀ,
ਹਾਂ ਹਾਂ ਬਾਈ ਬਹੁਤ ਚੰਗੀ ਹੈ, ਕੁਆਲਿਟੀ ਕੁਆਲਿਟੀ ਬਹੁਤ ਆ। ਹੁਣ ਧੁੱਪੀ ਖੜੀ ਆ ਆਪਣੀ, ਕੱਢੀ ਦੇਖ ਲੈ ਜਦੋਂ ਕੋਈ ਉਹ ਸੀ।
ਕੋਈ ਸਹਿਕ ਦੀ ਨਹੀਂ ਨਾ। ਤੇ ਵੀਰੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹਨਾ।
ਠੰਡੀ ਦਾ ਬਾਈ ਇਹ ਦੇਖ ਲੈ।
ਸੋ ਜਰਸੀ ਦੀ ਖਾਸੀਅਤ ਹੀ ਇਹ ਆ।
ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਉਨਾਹਠ। ਧਾਰਾ ਮਾਰ ਆਪਾਂ ਗੱਭਣ ਜੀ।
ਅੱਜ ਗੱਬਣ ਤਾਂ ਕਾਹਨੂੰ ਚੋਣੀ ਆ। ਸੋ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਸੱਤਰ ਅੱਠ।
ਵੀਡੀਓ ਦੇਖਣੇ ਚੈਨਲ ਨੂੰ।